ਉਪ ਮੁੱਖ ਮੰਤਰੀ ਸੁਖਬੀਰ ਬਾਦਲ ਵੱਲੋਂ ਅੱਜ ਅੰਮ੍ਰਿਤਸਰ ਦੇ ਵਿੱਚ ਜੋ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਸੀ, ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਜੋ ਬਿਊਟੀਫਿਕੇਸ਼ਨ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਉਸ ਦਾ ਉਹਨਾਂ ਵੱਲੋਂ ਅੱਜ ਮੁਕੰਮਲ ਜੋ ਹੋਣ ਤੋਂ ਬਾਅਦ ਪਹਿਲਾ ਦੌਰਾ ਕੀਤਾ ਗਿਆ। ਹੈਰੀਟੇਜ ਵਾਕ ਉਸ ਨੂੰ ਨਾਮ ਦਿੱਤਾ ਗਿਆ। ਪਰ ਇਸ ਪ੍ਰੋਜੈਕਟ ਦੇ ਕਾਰਨ ਆਸ-ਪਾਸ ਦੇ ਜੋ ਦੁਕਾਨਦਾਰ ਜਾਂ ਫਿਰ ਜੋ ਇਸ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉਹ ਅੱਜ ਵੀ ਪਰੇਸ਼ਾਨ ਨੇ, ਉਹਨਾਂ ਨੂੰ ਖਾਸੀਆਂ ਦਿੱਕਤਾਂ ਪੇਸ਼ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਜੋ ਰਸਤਾ ਹਰਮੰਦਰ ਸਾਹਿਬ ਵਾਲੇ ਪਾਸੇ ਜਾ ਰਿਹਾ, ਉਸ ਨੂੰ ਸਵੇਰ ਤੋਂ ਹੀ ਬੰਦ ਕਰ ਦਿੱਤਾ ਗਿਆ ਸੀ, ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਲੋਕ ਪਰੇਸ਼ਾਨ ਨੇ ਔਰ ਆਸ-ਪਾਸ ਦੇ ਦੁਕਾਨਦਾਰਾਂ ਦੀ ਲੰਬੇ ਸਮੇਂ ਤੋਂ ਇਹ ਮੰਗ ਸੀ ਕਿ ਇਸ ਪ੍ਰੋਜੈਕਟ ਕਰਕੇ ਉਹਨਾਂ ਦਾ ਕਾਰੋਬਾਰ ਕਾਫੀ ਹੱਦ ਤੱਕ ਖਤਮ ਹੋ ਚੁੱਕਿਆ, ਕਿਉਂਕਿ ਲੋਕਾਂ ਨੂੰ ਵੱਖ-ਵੱਖ ਰਸਤਿਆਂ ਦਾ ਇਸਤੇਮਾਲ ਕਰਕੇ ਇਸ ਪਾਸੇ ਆਉਣਾ ਪੈਂਦਾ ਸੀ। ਪਰ ਹੁਣ ਪ੍ਰੋਜੈਕਟ ਦੀਆਂ ਤਾਰੀਫਾਂ ਤਾਂ ਹਰ ਪਾਸੇ ਹੋ ਰਹੀਆਂ ਨੇ, ਪਰ ਇੱਥੋਂ ਦੇ ਲੋਕ ਆਪਣੀਆਂ ਪਰੇਸ਼ਾਨੀਆਂ ਨੂੰ ਲੈ ਕੇ ਕਾਫੀ ਨਾਰਾਜ਼ ਨਜ਼ਰ ਆ ਰਹੇ ਨੇ ਸਰਕਾਰ ਤੋਂ, ਔਰ ਹੋ ਸਕਦਾ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਇਹਨਾਂ ਲੋਕਾਂ ਦੀ ਨਾਰਾਜ਼ਗੀ ਖੁੱਲ੍ਹ ਕੇ ਸਾਹਮਣੇ ਆਏ। ਮੇਰੇ ਨਾਲ ਕੁਝ ਲੋਕ ਨੇ। ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਜੀ, ਮੇਰਾ ਨਾਮ ਕੇਨ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ ਔਰ ਇਸ ਇਲਾਕੇ ਦੇ ਵਿੱਚ ਤੁਸੀਂ ਕਦੋਂ ਤੋਂ ਪਹੁੰਚੇ, ਕੀ ਦਿੱਕਤਾਂ ਤੁਹਾਨੂੰ ਆਈਆਂ?
ਸਰ, ਮੈਂ ਵੈਸੇ ਤੇ ਲੋਕਲ ਹੀ ਹਾਂ, ਪਰ ਮੈਂ ਪਿੱਛੋਂ ਕਾਫੀ ਦੇਰ ਤੋਂ ਤੁਰਿਆ ਆ ਰਿਹਾ ਕਿ ਕਾਫੀ ਜ਼ਿਆਦੀਆਂ ਪਰੇਸ਼ਾਨੀਆਂ, ਥਾਂ ਥਾਂ ਤੇ ਬੈਰੀਅਰ ਲਗਾਏ ਗਏ ਨੇ, ਕਿਸੇ ਨੂੰ ਵੀ ਲੰਘਣ ਨਹੀਂ ਦਿੱਤਾ ਜਾ ਰਿਹਾ। ਆਮ ਜਨਤਾ ਗੁਰੂ ਘਰ ਦੇ ਦਰਸ਼ਨਾਂ ਵਾਸਤੇ ਦੂਰੋਂ ਦੂਰੋਂ ਟੂਰਿਸਟ ਆ ਰਹੇ ਆ, ਕੁਝ ਬੱਚੇ ਨੇ, ਜਨਾਨੀਆਂ ਨੇ ਬੱਚੇ ਚੁੱਕੇ ਆ, ਬਹੁਤ ਬੁਰਾ ਹਾਲ ਹੈ ਜੀ। ਇਹ ਅੱਜ ਤੋਂ ਪਹਿਲੇ ਕਦੀ ਵੀ ਇਸ ਤਰ੍ਹਾਂ ਨਹੀਂ ਦੇਖਿਆ ਗਿਆ। ਕਾਫੀ ਸਾਰੇ ਪਹਿਲੇ ਵੀ ਲੀਡਰਸ ਆਉਂਦੇ ਨੇ ਇੱਥੇ, ਮੱਥਾ ਟੇਕਦੇ ਆ, ਵਿਜ਼ਿਟ ਕਰਦੇ ਆ, ਪਰ ਅੱਜ ਤੋਂ ਪਹਿਲੇ ਕਦੀ ਵੀ ਇਸ ਤਰ੍ਹਾਂ ਨਹੀਂ ਦੇਖਿਆ ਗਿਆ ਕਿ ਆਮ ਜਨਤਾ ਨੂੰ ਇੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ।
ਜਿਸ ਤਰ੍ਹਾਂ ਸਰਕਾਰ ਇਸ ਪ੍ਰੋਜੈਕਟ ਰਾਹੀਂ ਪੂਰੇ ਪੰਜਾਬ ਜਾਂ ਪੂਰੀ ਦੁਨੀਆ ਦੇ ਵਿੱਚ ਇਹ ਸੁਨੇਹਾ ਦੇਣ ਜਾ ਰਹੀ ਹੈ ਕਿ ਗੁਰੂ ਨਗਰੀ ਦੇ ਵਿੱਚ ਕਾਫੀ ਵਿਕਾਸ ਹੋਇਆ, ਤੁਸੀਂ ਇਸੇ ਇਲਾਕੇ ਦੇ ਵਿੱਚ ਰਹਿੰਦੇ ਹੋ, ਕੀ ਤੁਸੀਂ ਕੀ ਕਹੋਗੇ ਇਸ ਇਸ ਵਿਕਾਸ?
ਅਸੀਂ ਐਸੇ ਗੱਲ ਹੈ ਵਿਕਾਸ ਤਾਂ ਠੀਕ ਹੈਗਾ, ਪਰ ਜਿਹੜੀ ਜਨਤਾ ਦੀ ਪਰੇਸ਼ਾਨੀ ਹੈ, ਕਿਆ ਟੂ ਵੀਲਰ ਚਾਹੇ ਰੋਕ ਦੇਣ, ਪਰ ਪੈਦਲ ਜਾਂਦੇ ਤੇ ਨਹੀਂ ਰੋਕਣੇ ਚਾਹੀਦੇ। ਕਿਸੇ ਦਾ ਕੋਈ ਬਿ- ਬਿਮਾਰ ਹੈ, ਉਹਨੇ ਦਿਖਾਣ ਜਾਣਾ ਜਾਂ ਉਹਨੇ ਆਪਣੇ ਬੱਚੇ ਨੂੰ ਵਾਪਸ, ਡੇਂਗੂ ਨੇ ਇਸ ਵੇਲੇ ਇੰਨਾ ਕੁ ਅੱਤਿਆਚਾਰ ਕੀਤਾ ਆ, ਉਹਦਾ ਕੋਈ ਰੋਕ ਨਹੀਂ ਜਾਂ ਉਹਦਾ ਕੋਈ ਨਹੀਂ। ਬਸ ਇਹੀ ਚੀਜ਼ ਨਾਲ ਲੋਕੀ ਕੀ ਕਰਨ, ਲੋਕ ਦੇਖਣ ਨੂੰ ਕੀ ਕਰਨਾ, ਦੇਖਣ ਨੂੰ ਕੀ ਕਰਾਂਗੇ ਜੀ, ਆਪ ਹੀ ਨਹੀਂ ਹੋਵਾਂਗੇ, ਦੇਖ ਕੇ ਕੀ ਕਰਾਂਗੇ ਉਹ ਚੀਜ਼ ਨੂੰ?
ਗੁਰੂ ਘਰ ਜਾਣ ਦਾ ਰਸਤਾ ਹੀ ਬੰਦ ਹੋਏਗਾ ਤੇ ਗੁਰੂ ਘਰ ਕੌਣ ਜਾਏਗਾ?
ਦੇਖੋ ਨਾ ਤੁਸੀਂ,
ਤੁਸੀਂ ਤੁਸੀਂ ਵੀ ਇਸ ਇਲਾਕੇ ਦੇ ਵਿੱਚ ਰਹਿੰਦੇ ਹੋ, ਕੀ ਲੋਕਾਂ ਨੂੰ ਪਰੇਸ਼ਾਨੀ ਆ?
ਇਹ ਲੋਕਾਂ ਨੂੰ ਪਰੇਸ਼ਾਨੀ ਹੈ। ਗੁਰੂ ਘਰ ਕਿਸੇ ਨੇ ਮੱਥਾ ਟੇਕਣ ਜਾਣਾ, ਉਹਨੂੰ ਰੋਕਿਆ ਹੋਇਆ ਉਹਨਾਂ ਨੇ। ਇੱਕ ਘੰਟੇ ਤੋਂ ਅਸੀਂ ਇੱਥੇ ਉਸ ਤਰ੍ਹਾਂ ਹੀ ਖੜੇ ਹਾਂ। ਬਾਹਰੋਂ ਜਿਹੜੇ ਬੰਦੇ ਆਏ, ਉਹ ਤੇ ਸਾਡੇ ਤੋਂ ਜ਼ਿਆਦਾ ਪਰੇਸ਼ਾਨ ਹੋਏ ਨੇ। ਸਾਨੂੰ ਤਾਂ ਇਹ ਕਈ ਰਸਤੇ ਪਤਾ ਨਹੀਂ ਕਿ ਪੁੱਠੇ ਸਿੱਧੇ ਰਸਤੇ ਤੋਂ ਪਹੁੰਚ ਜਾਵਾਂਗੇ, ਤੇ ਦੁਕਾਨਦਾਰ ਵਿਹਲੇ ਬੈਠੇ ਨੇ, ਸਵੇਰ ਦੇ ਸਾਰਾ ਦਿਨ ਹੋ ਗਏ ਆ, ਇੱਕ ਗਾਹਕ ਨਹੀਂ ਸਾਡੇ ਕੋਲ ਆਇਆ।
ਜਿਸ ਤਰ੍ਹਾਂ ਇਸ ਇਲਾਕੇ ਨੂੰ ਪੈਦਲ ਜ਼ੋਨ ਐਲਾਨ ਦਿੱਤਾ ਗਿਆ ਸੀ, ਕੀ ਪੈਦਲ ਲੋਕਾਂ ਨੂੰ ਜਾਣ ਦਿੱਤਾ ਜਾ ਰਿਹਾ? ਨਹੀਂ,
ਨਹੀਂ, ਪੈਦਲ ਵੀ ਜਾਣ ਤੋਂ ਬੰਦ ਕਰ ਦਿੱਤਾ ਤੇ ਗਾਹਕ ਸਾਡੀ ਦੁਕਾਨ ਤੇ ਕਿੱਥੋਂ ਆਏਗਾ? ਅਸੀਂ ਰੋਟੀ ਕਿੱਥੋਂ ਖਾਵਾਂਗੇ? ਤੁਹਾਡੇ ਪ੍ਰੋਜੈਕਟ ਨਾਲ ਰੋਟੀ ਤੇ ਸਾਨੂੰ ਮਿਲ ਨਹੀਂ ਜਾਣੀ। ਅਸੀਂ ਕਹਿੰਦੇ ਪ੍ਰੋਜੈਕਟ ਵਧੀਆ ਬਣਿਆ, ਪਰ ਗੱਲ ਹੈ ਕਿ ਕਿਸੇ ਬੰਦੇ ਨੂੰ ਸਹੂਲਤ ਵੀ ਮਿਲਣੀ ਚਾਹੀਦੀ ਕੋਈ ਵੀ, ਕਿ ਇਹ ਕੀ ਤੰਗ ਕੀਤਾ ਹੋਇਆ ਇਹਨਾਂ ਨੇ।
ਜੇਕਰ ਅਸੀਂ ਅੱਜ ਤੋਂ ਇਲਾਵਾ ਪਿਛਲੇ ਸਮੇਂ ਦੀ ਗੱਲ ਕਰੀਏ, ਜਦੋਂ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਗਿਆ ਸੀ, ਉਸ ਵੇਲੇ ਵੀ ਸਾਰੀਆਂ ਸੜਕਾਂ ਨੂੰ ਜੋ ਹੈ ਪੁੱਟ ਦਿੱਤਾ ਗਿਆ ਸੀ, ਉਦੋਂ ਕੀ ਕੀ ਦਿੱਕਤਾਂ, ਉਹ ਲੋਕਾਂ ਦੇ ਕਾਰੋਬਾਰ 'ਚ ਕੋਈ ਫਰਕ ਪਿਆ? ਕਿਉਂਕਿ ਜੋ ਵਿਰੋਧੀ ਪਾਰਟੀਆਂ ਨੇ ਉਹ ਇਹ ਕਹਿ ਰਹੀਆਂ ਕਿ ਸਰਕਾਰ ਦੇ ਇਸ ਪ੍ਰੋਜੈਕਟ ਕਰਕੇ ਕਈ ਲੋਕਾਂ ਦਾ ਕਾਰੋਬਾਰ ਖਤਮ ਹੋ ਗਿਆ।
ਅਸੀਂ ਅਸੀਂ ਦੋ ਤਿੰਨ ਸਾਲ ਤੋਂ ਬੇਕਾਰ ਬੈਠੇ ਹਾਂ ਇੱਥੇ। ਇਹ ਪ੍ਰੋਜੈਕਟ ਜਿਹੜਾ ਜਦੋਂ ਦੀ ਇਹ ਸੜਕ ਖੁੱਲੀ ਕੀਤੀ ਹੈ, ਉਦੋਂ ਦਾ ਸਾਡੇ ਇੱਥੇ ਕੋਈ ਕੰਮ ਨਹੀਂ।
ਜਿਹੜੀਆਂ ਸੜਕਾਂ ਬਣਾਈਆਂ ਵੀ ਨੇ, ਸੜਕ ਬਣਾਉਣ ਦੇ ਬਾਵਜੂਦ ਇੱਥੇ ਗਾਹਕ ਨਹੀਂ ਆਉਂਦਾ।
ਕੀ ਤੁਸੀਂ ਸਮਝਦੇ ਹੋ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਨੂੰ ਇਸ ਚੀਜ਼ ਦਾ ਲਾਭ ਹੋਏਗਾ ਜਾਂ ਨੁਕਸਾਨ?
ਨੁਕਸਾਨ ਇੱਕ ਸੌ ਇੱਕ ਪਰਸੈਂਟ ਨੁਕਸਾਨ ਹੋਏਗਾ ਜੀ। ਲੋਕਾਂ ਦੇ ਕੋਲ ਪੈਸਾ ਹੀ ਨਹੀਂਗਾ, ਲੋਕ ਤਾਂ ਕਲਪੇ ਪਏ ਆ, ਕਲਪ ਗਏ ਆ, ਹੱਥ ਖੜੇ ਹੋ ਗਏ ਹੁਣ ਲੋਕਾਂ ਦੇ ਕਿ ਨਾ ਸਾਨੂੰ ਨਹੀਂ ਚਾਹੀਦੀ।
ਇਸ ਤਰ੍ਹਾਂ ਅਸੀਂ ਕਾਫੀ ਦਿਨਾਂ ਤੋਂ ਇਸ ਇਲਾਕੇ ਦਾ ਦੌਰਾ ਕਰ ਰਹੇ ਸੀ, ਲੋਕ ਪਹਿਲਾਂ ਬੋਲਣ ਤੋਂ ਝੱਕ ਰਹੇ ਸੀ, ਹੁਣ ਤੁਸੀਂ ਜਿਸ ਤਰ੍ਹਾਂ ਸਾਹਮਣੇ ਆਏ ਹੋ, ਕੀ ਤੁਹਾਡੇ ਵਰਗੀ ਹੀ ਕਹਾਣੀ ਸਾਰੇ ਆਮ ਦੁਕਾਨਦਾਰ ਦੁਕਾਨਦਾਰਾਂ ਦੀ?
ਘੁੱਟੇ ਪਏ ਲੋਕੀ, ਘੁੱਟੇ ਹੋਏ ਆ। ਇਹ ਜਦੋਂ ਕੰਡੈਮ ਲੱਗੇਗਾ, ਇਲੈਕਸ਼ਨ ਕੰਡੈਮ ਲੱਗੇਗਾ, ਉਦੋਂ ਲੋਕ ਜਾਗਰ ਹੋਣਗੇ। ਹਾਲੇ ਲੋਕੀ ਘੁੱਟੇ ਹੋਏ ਆ, ਇਸ ਕਰਕੇ ਨਹੀਂ ਬੋਲ।
ਇਹ ਹਨ ਉਸ ਇਲਾਕੇ ਦੇ ਲੋਕ ਜਿੱਥੇ ਇਹ ਪ੍ਰੋਜੈਕਟ ਬਣਾਇਆ ਗਿਆ। ਇਸ ਪ੍ਰੋਜੈਕਟ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਗੁਰੂ ਨਗਰੀ ਦੇ ਆਲੇ ਦੁਆਲੇ ਜੋ ਬਿਊਟੀਫਿਕੇਸ਼ਨ ਪ੍ਰੋਜੈਕਟ ਬਣਾਇਆ ਗਿਆ, ਉਸ ਦੇ ਨਾਲ ਵਿਕਾਸ ਦੀ ਇੱਕ ਜੋ ਤਸਵੀਰ ਹੈ ਪੰਜਾਬ ਸਰਕਾਰ ਵੱਲੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਆਮ ਲੋਕ ਕਿੰਨੇ ਪਰੇਸ਼ਾਨ ਹਨ, ਉਹਨਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਪਹਿਲਾਂ ਵੀ ਦੋ ਤਿੰਨ ਦਿਨ ਪਹਿਲਾਂ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਜਾਣਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦਾ ਇਹੀ ਕਹਿਣਾ ਸੀ ਕਿ ਉਹ ਕੈਮਰੇ ਦੇ ਸਾਹਮਣੇ ਕੁਝ ਨਹੀਂ ਬੋਲਣਗੇ। ਔਰ ਹੁਣ ਜੋ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜੇਕਰ ਜਦੋਂ ਤੱਕ ਚੋਣ ਜਾਬਤਾ ਲਾਗੂ ਨਹੀਂ ਹੁੰਦਾ, ਉਦੋਂ ਤੱਕ ਲੋਕ ਸ਼ਾਂਤ ਹਨ ਔਰ ਉਸ ਤੋਂ ਬਾਅਦ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਉਣਗੇ। ਇਸ ਲਈ ਸਰਕਾਰ ਜਿਸ ਕੋਸ਼ਿਸ਼ ਦੇ ਵਿੱਚ ਲੱਗੀ ਹੋਈ ਹੈ ਕਿ ਇਸ ਪ੍ਰੋਜੈਕਟ ਰਾਹੀਂ ਉਹਨਾਂ ਨੂੰ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਲਾਭ ਮਿਲਣ ਵਾਲਾ ਹੈ, ਪਰ ਜੇਕਰ ਹਕੀਕਤ ਦੇਖੀਏ ਤਾਂ ਤਸਵੀਰ ਇਸ ਦੇ ਬਿਲਕੁਲ ਉਲਟ ਬਿਲਕੁਲ ਉਲਟ ਨਜ਼ਰ ਆ ਰਹੀ ਹੈ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P news, Amritsar.